ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ। ਅੱਜ ਹੈਗਾ ਸੱਤਵਾਂ ਦਿਨ। ਆਏ ਦਿਖਾਈਏ ਤੁਹਾਨੂੰ। ਆਹ ਦੇਖੋ, ਦੇਖੋ ਸੁਗੰਧੀ ਆਉਣ ਲੱਗ ਗਈ ਇਹਦੇ ਵਿੱਚੋਂ, ਖੱਟੀ ਮਿੱਠੀ। ਠੰਡ ਕਰਕੇ ਥੋੜ੍ਹੀ ਜਿਹੀ ਝੱਗ ਘੱਟ ਬਣੀ ਹੈਗੀ, ਗਰਮੀਆਂ 'ਚ ਤਾਂ ਪੂਰੀ ਜ਼ਿਆਦਾ ਝੱਗ ਬਣ ਜਾਂਦੀ ਹੈਗੀ। ਆਹ ਦੇਖੋ ਬਣ ਗਿਆ। ਹੁਣ ਕਈ ਦੋਸਤਾਂ ਦਾ ਮੈਨੂੰ ਸਵਾਲ ਹੁੰਦਾ ਵੀ ਇਹ ਤੁਸੀਂ ਕੀ ਬਣਾ ਰਹੇ ਹੋਗੇ, ਤਾਂ ਆਪਣੀ ਪੁਰਾਣੀ ਵੀਡੀਓ ਵਿੱਚ ਦਿਖਾਇਆ ਵੀ ਹੋਇਆ ਵੀ ਕੀ ਬਣਾ ਰਹੇ ਆ ਇਹ, ਫਿਰ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹ ਆਪਾਂ ਬਣਾ ਰਹੇ ਹਾਂ ਵੇਸਟ ਡੀਕੰਪੋਜ਼ਰ, ਆਹ ਵਾਲਾ, ਆਹ ਧਿਆਨ ਨਾਲ ਦੇਖ ਲਓ। ਇਹ ਆਪਾਂ ਨੇ ਗਾਜ਼ੀਆਬਾਦ ਤੋਂ ਮੰਗਾਇਆ ਹੈਗਾ। ਇਹਦੇ ਵਿੱਚ ਨਾ ਇੱਕ ਜੈਲੀ ਦੇ ਟਾਈਪ ਕਲਚਰ ਹੁੰਦਾ ਹੈਗਾ, ਜਿਹਨੂੰ ਆਪਾਂ ਪਾਣੀ ਦੇ ਵਿੱਚ ਮਿਕਸ ਕਰਕੇ 100 ਲੀਟਰ ਦੇ ਵਿੱਚ 1 ਕਿਲੋ ਗੁੜ ਪਾ ਕੇ ਘੁਮਾ ਕੇ ਉਹਨੂੰ ਇਸ ਤਰ੍ਹਾਂ ਬਣਾ ਕੇ ਇਹਦਾ ਲਿਕੁਇਡ ਬਣ ਜਾਂਦਾ ਘੋਲ। ਇਹ ਕੰਮ ਕੀ ਆਉਂਦਾ ਹੈਗਾ, ਤੁਸੀਂ ਪੌਦਿਆਂ ਦੇ ਉੱਤੇ ਛਿੜਕ ਸਕਦੇ ਹੋਗੇ, ਮਿੱਟੀ ਦੇ ਵਿੱਚ ਪਾ ਸਕਦੇ ਹੋਗੇ। ਜਿਵੇਂ ਫੰਗਸ ਵਗੈਰਾ ਹੁੰਦੀ ਹੈ, ਇੱਦਾਂ ਦੀਆਂ ਚੀਜ਼ਾਂ ਨਹੀਂ ਆਉਂਦੀਆਂ, ਗੰਡੋਏ ਆਉਣ ਲੱਗ ਜਾਂਦੇ ਨੇ, ਮਿੱਟੀ ਉਪਜਾਊ ਹੋ ਜਾਂਦੀ ਹੈ। ਜਿਵੇਂ ਆਪਣੀ ਮਿੱਟੀ ਹੁਣ ਆਕਸੀਜਨ ਨਹੀਂ ਹੁੰਦੀ, ਆਕਸੀਜਨ ਭਰਪੂਰ, ਕਾਫੀ ਕੁਝ ਹੋ ਜਾਂਦਾ ਇਹਦੇ ਵਿੱਚ। ਬਾਕੀ ਤੁਹਾਨੂੰ ਡਿਟੇਲ ਵੀਡੀਓ ਬਣਾਵਾਂਗੇ, ਉਹਦੇ ਵਿੱਚ ਵੀ ਦੱਸਾਂਗੇ ਕਿਵੇਂ ਕੀ ਗੱਲਬਾਤ ਹੈਗੀ। ਵੇਸਟ ਡੀਕੰਪੋਜ਼ਰ ਆਪਣਾ ਤਿਆਰ ਹੈ, ਜੇ ਕਿਸੇ ਭਾਈ ਨੂੰ ਚਾਹੀਦਾ ਹੋਵੇ ਤਾਂ ਕਮੈਂਟ 'ਚ ਦੱਸ ਦਿਓ, ਉਹਦੇ ਲਈ ਅਸੀਂ ਪੈਕਿੰਗ ਕਰਕੇ ਰੱਖ ਦਾਂਗੇ ਬਿਲਕੁਲ ਫ੍ਰੀ। ਕਿਸੇ ਨੂੰ ਵੀ ਚਾਹੀਦਾ ਹੋਵੇ ਬਿਲਕੁਲ ਫ੍ਰੀ ਦੇ ਦਾਂਗੇ। ਧੰਨਵਾਦ।